ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਮੈਡਮ ਅਵਨੀਤ ਕੌਂਡਲ ਜੀ ਵੱਲੋਂ ਇੱਕ ਵਿਸ਼ੇਸ਼ ਮੁਹਿੰਮ ਚਲਾਈ ਗਈ ਹੈ ਨਸ਼ੇ ਤਸਕਰਾਂ ਤੇ ਮਾੜੇ ਅਨਸਰਾਂ ਦੇ ਵਿਰੁੱਧ, ਜਿਹਦੇ ਵਿੱਚ ਕਾਰਵਾਈ ਕਰਦੇ ਹੋਏ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ ਐਸਪੀਡੀ ਸਾਹਿਬ ਦੀ ਅਗਵਾਈ ਥੱਲੇ ਕਾਰਵਾਈ ਕਰਦੇ ਹੋਏ ਇੰਸਪੈਕਟਰ ਨਵਪ੍ਰੀਤ ਸਿੰਘ, ਇੰਚਾਰਜ ਸੀਆਈਏ 1 ਬਠਿੰਡਾ ਨੇ ਤੇ ਉਹਨਾਂ ਦੀ ਟੀਮ ਨੇ ਪਿੰਡ ਮੰਡੀ ਕਲਾਂ, ਥਾਣਾ ਬਾਲਿਆਂਵਾਲੀ ਵਿੱਚ ਨਾਕਾਬੰਦੀ ਦੌਰਾਨ ਦੋ ਦੋਸ਼ੀਆਂ ਨੂੰ, ਜਰਨੈਲ ਸਿੰਘ ਪੁੱਤਰ ਮੋਹਣਾ ਸਿੰਘ ਅਤੇ ਨਰਦੇਵ ਸਿੰਘ ਪੁੱਤਰ ਹਰਪਾਲ ਸਿੰਘ, ਜੋ ਜਰਨੈਲ ਸਿੰਘ ਸਵਿਫਟ ਗੱਡੀ ਤੇ ਸੀਗਾ ਅਤੇ ਨਰਦੇਵ ਸਿੰਘ ਡਸਟਰ ਗੱਡੀ ਤੇ ਸੀਗਾ। ਇਹਨਾਂ ਨੂੰ ਜਦੋਂ ਕਾਬੂ ਕਰਕੇ ਜ਼ਾਬਤੇ ਮੁਤਾਬਕ ਕਾਰਵਾਈ ਕੀਤੀ ਤਾਂ ਦੋਨਾਂ ਗੱਡੀਆਂ ਵਿੱਚ ਭੁੱਕੀ ਚੂਰਾ ਪੋਸਤ ਕਰੀਬ 80 ਕਿੱਲੋ ਕਮਰਸ਼ੀਅਲ ਮਾਤਰਾ ਵਿੱਚ ਬਰਾਮਦ ਹੋਈ ਹੈ। ਇਹਨਾਂ ਦੋਸ਼ੀਆਂ ਵਿਰੁੱਧ ਮੁਕੱਦਮਾ ਨੰਬਰ 73 ਮਿਤੀ 10/9/24 ਥਾਣਾ ਬਾਲਿਆਂਵਾਲੀ ਵਿੱਚ ਦਰਜ ਕੀਤਾ ਗਿਆ ਵਾ। ਜਿਹੜੇ ਦੋਨੇ ਦੋਸ਼ੀ ਹੈ, ਜਰਨੈਲ ਸਿੰਘ, ਇਹਦੇ ਵਿਰੁੱਧ ਪਹਿਲਾਂ ਹੀ ਇੱਕ ਮੁਕੱਦਮਾ ਐਨਡੀਪੀਐਸ ਦਾ ਥਾਣਾ ਬਾਲਿਆਂ ਵਿੱਚ ਦਰਜ ਹੈ ਅਤੇ ਦੂਜੇ ਦੋਸ਼ੀ ਨਰਦੇਵ ਸਿੰਘ ਦੇ ਵਿਰੁੱਧ ਇੱਕ 307 ਦਾ ਅਤੇ ਭੁੱਕੀ ਚੋਰਾ ਪੁਲਿਸ ਦਾ ਇੱਕ ਮੁਕੱਦਮਾ ਨੰਬਰ 28/24 ਥਾਣਾ ਰਾਮਪੁਰ ਵਿੱਚ ਦਰਜ ਹੈ। ਇਸ ਮੁਕੱਦਮੇ ਦਰਜ ਕਰਕੇ ਇਹ ਦੋਸ਼ੀ ਸਮਾਨ ਕਿੱਥੋਂ ਲੈ ਕੇ ਆ ਰਹੇ ਸੀ, ਅੱਗੇ ਕਿਹਨੂੰ ਕਿਹਨੂੰ ਸਪਲਾਈ ਕਰ ਰਹੇ ਸੀ, ਉਹਦੀ ਅਸੀਂ ਪੜਤਾਲ ਕਰ ਰਹੇ ਹਾਂ ਤੇ ਹੋਰ ਰਿਕਾਰਡ ਇਹਨਾਂ ਦਾ ਵਾਚ ਰਹੇ ਹਾਂ। ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਮੈਡਮ ਅਵਨੀਤ ਕੌਂਡਲ ਜੀ ਵੱਲੋਂ ਇੱਕ ਵਿਸ਼ੇਸ਼ ਮੁਹਿੰਮ ਚਲਾਈ ਗਈ ਹੈ ਨਸ਼ੇ ਤਸਕਰਾਂ ਤੇ ਮਾੜੇ ਅਨਸਰਾਂ ਦੇ ਵਿਰੁੱਧ, ਜਿਹਦੇ ਵਿੱਚ ਕਾਰਵਾਈ ਕਰਦੇ ਹੋਏ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ ਐਸਪੀਡੀ ਸਾਹਿਬ ਦੀ ਅਗਵਾਈ ਥੱਲੇ ਕਾਰਵਾਈ ਕਰਦੇ ਹੋਏ ਇੰਸਪੈਕਟਰ ਨਵਪ੍ਰੀਤ ਸਿੰਘ, ਇੰਚਾਰਜ ਸੀਆਈਏ 1 ਬਠਿੰਡਾ ਨੇ ਤੇ ਉਹਨਾਂ ਦੀ ਟੀਮ ਨੇ ਪਿੰਡ ਮੰਡੀ ਕਲਾਂ, ਥਾਣਾ ਬਾਲਿਆਂਵਾਲੀ ਵਿੱਚ ਨਾਕਾਬੰਦੀ ਦੌਰਾਨ ਦੋ ਦੋਸ਼ੀਆਂ ਨੂੰ, ਜਰਨੈਲ ਸਿੰਘ ਪੁੱਤਰ ਮੋਹਣਾ ਸਿੰਘ ਅਤੇ ਨਰਦੇਵ ਸਿੰਘ ਪੁੱਤਰ ਹਰਪਾਲ ਸਿੰਘ, ਜੋ ਜਰਨੈਲ ਸਿੰਘ ਸਵਿਫਟ ਗੱਡੀ ਤੇ ਸੀਗਾ ਅਤੇ ਨਰਦੇਵ ਸਿੰਘ ਡਸਟਰ ਗੱਡੀ ਤੇ ਸੀਗਾ। ਇਹਨਾਂ ਨੂੰ ਜਦੋਂ ਕਾਬੂ ਕਰਕੇ ਜ਼ਾਬਤੇ ਮੁਤਾਬਕ ਕਾਰਵਾਈ ਕੀਤੀ ਤਾਂ ਦੋਨਾਂ ਗੱਡੀਆਂ ਵਿੱਚ ਭੁੱਕੀ ਚੂਰਾ ਪੋਸਤ ਕਰੀਬ 80 ਕਿੱਲੋ ਕਮਰਸ਼ੀਅਲ ਮਾਤਰਾ ਵਿੱਚ ਬਰਾਮਦ ਹੋਈ ਹੈ। ਇਹਨਾਂ ਦੋਸ਼ੀਆਂ ਵਿਰੁੱਧ ਮੁਕੱਦਮਾ ਨੰਬਰ 73 ਮਿਤੀ 10/9/24 ਥਾਣਾ ਬਾਲਿਆਂਵਾਲੀ ਵਿੱਚ ਦਰਜ ਕੀਤਾ ਗਿਆ ਵਾ। ਜਿਹੜੇ ਦੋਨੇ ਦੋਸ਼ੀ ਹੈ, ਜਰਨੈਲ ਸਿੰਘ, ਇਹਦੇ ਵਿਰੁੱਧ ਪਹਿਲਾਂ ਹੀ ਇੱਕ ਮੁਕੱਦਮਾ ਐਨਡੀਪੀਐਸ ਦਾ ਥਾਣਾ ਬਾਲਿਆਂ ਵਿੱਚ ਦਰਜ ਹੈ ਅਤੇ ਦੂਜੇ ਦੋਸ਼ੀ ਨਰਦੇਵ ਸਿੰਘ ਦੇ ਵਿਰੁੱਧ ਇੱਕ 307 ਦਾ ਅਤੇ ਭੁੱਕੀ ਚੋਰਾ ਪੁਲਿਸ ਦਾ ਇੱਕ ਮੁਕੱਦਮਾ ਨੰਬਰ 28/24 ਥਾਣਾ ਰਾਮਪੁਰ ਵਿੱਚ ਦਰਜ ਹੈ। ਇਸ ਮੁਕੱਦਮੇ ਦਰਜ ਕਰਕੇ ਇਹ ਦੋਸ਼ੀ ਸਮਾਨ ਕਿੱਥੋਂ ਲੈ ਕੇ ਆ ਰਹੇ ਸੀ, ਅੱਗੇ ਕਿਹਨੂੰ ਕਿਹਨੂੰ ਸਪਲਾਈ ਕਰ ਰਹੇ ਸੀ, ਉਹਦੀ ਅਸੀਂ ਪੜਤਾਲ ਕਰ ਰਹੇ ਹਾਂ ਤੇ ਹੋਰ ਰਿਕਾਰਡ ਇਹਨਾਂ ਦਾ ਵਾਚ ਰਹੇ ਹਾਂ।
ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਮੈਡਮ ਅਵਨੀਤ ਕੌਂਡਲ ਜੀ ਵੱਲੋਂ ਇੱਕ ਵਿਸ਼ੇਸ਼ ਮੁਹਿੰਮ ਚਲਾਈ ਗਈ ਹੈ ਨਸ਼ੇ ਤਸਕਰਾਂ ਤੇ ਮਾੜੇ ਅਨਸਰਾਂ ਦੇ ਵਿਰੁੱਧ, ਜਿਹਦੇ ਵਿੱਚ ਕਾਰਵਾਈ ਕਰਦੇ ਹੋਏ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ ਐਸਪੀਡੀ ਸਾਹਿਬ ਦੀ ਅਗਵਾਈ ਥੱਲੇ ਕਾਰਵਾਈ ਕਰਦੇ ਹੋਏ ਇੰਸਪੈਕਟਰ ਨਵਪ੍ਰੀਤ ਸਿੰਘ ਇੰਚਾਰਜ ਸੀ1 ਬਠਿੰਡਾ ਨੇ ਤੇ ਉਹਨਾਂ ਦੀ ਟੀਮ ਨੇ ਪਿੰਡ ਮੰਡੀ ਕਲਾਂ ਥਾਣਾ ਬਾਲਿਆਂਵਾਲੀ ਵਿੱਚ ਨਾਕਾਬੰਦੀ ਦੌਰਾਨ ਦੋ ਦੋਸ਼ੀਆਂ ਨੂੰ, ਜਰਨੈਲ ਸਿੰਘ ਪੁੱਤਰ ਮੋਹਣਾ ਸਿੰਘ ਅਤੇ ਨਰਦੇਵ ਸਿੰਘ ਪੁੱਤਰ ਹਰਪਾਲ ਸਿੰਘ, ਜੋ ਜਰਨੈਲ ਸਿੰਘ ਸਵਿਫਟ ਗੱਡੀ ਤੇ ਸੀਗਾ ਅਤੇ ਨਰਦੇਵ ਸਿੰਘ ਡਸਟਰ ਗੱਡੀ ਤੇ ਸੀਗਾ, ਇਹਨਾਂ ਨੂੰ ਜਦੋਂ ਕਾਬੂ ਕਰਕੇ ਜ਼ਾਬਤੇ ਮੁਤਾਬਕ ਕਾਰਵਾਈ ਕੀਤੀ ਤਾਂ ਦੋਨਾਂ ਗੱਡੀਆਂ ਵਿੱਚ ਭੁੱਕੀ ਚੂਰਾ ਪੋਸਤ ਕਰੀਬ 80 ਕਿੱਲੋ ਕਮਰਸ਼ੀਅਲ ਮਾਤਰਾ ਵਿੱਚ ਬਰਾਮਦ ਹੋਈ ਹੈ। ਇਹਨਾਂ ਦੋਸ਼ੀਆਂ ਵਿਰੁੱਧ ਮੁਕੱਦਮਾ ਨੰਬਰ 73 ਮਿਤੀ 10/9/24 ਥਾਣਾ ਬਾਲਿਆਂਵਾਲੀ ਵਿੱਚ ਦਰਜ ਕੀਤਾ ਗਿਆ ਵਾ। ਜਿਹੜੇ ਦੋਨੇ ਦੋਸ਼ੀ ਹੈ, ਜਰਨੈਲ ਸਿੰਘ, ਇਹਦੇ ਵਿਰੁੱਧ ਪਹਿਲਾਂ ਹੀ ਇੱਕ ਮੁਕੱਦਮਾ ਐਨਡੀਪੀਐਸ ਦਾ ਥਾਣਾ ਬਾਲਿਆਂ ਵਿੱਚ ਦਰਜ ਹੈ ਅਤੇ ਦੂਜੇ ਦੋਸ਼ੀ ਨਰਦੇਵ ਸਿੰਘ ਦੇ ਵਿਰੁੱਧ ਇੱਕ 307 ਦਾ ਅਤੇ ਭੁੱਕੀ ਚੋਰਾ ਪੁਲਿਸ ਦਾ ਇੱਕ ਮੁਕੱਦਮਾ ਨੰਬਰ 28/24 ਥਾਣਾ ਰਾਮਪੁਰ ਵਿੱਚ ਦਰਜ ਹੈ। ਇਸ ਮੁਕੱਦਮੇ ਦਰਜ ਕਰਕੇ ਇਹ ਦੋਸ਼ੀ ਸਮਾਨ ਕਿੱਥੋਂ ਲੈ ਕੇ ਆ ਰਹੇ ਸੀ, ਅੱਗੇ ਕਿਹਨੂੰ ਕਿਹਨੂੰ ਸਪਲਾਈ ਕਰ ਰਹੇ ਸੀ, ਉਹਦੀ ਅਸੀਂ ਪੜਤਾਲ ਕਰ ਰਹੇ ਹਾਂ ਤੇ ਹੋਰ ਰਿਕਾਰਡ ਇਹਨਾਂ ਦਾ ਵਾਚ ਰਹੇ ਹਾਂ। ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਮੈਡਮ ਅਵਨੀਤ ਕੌਂਡਲ ਜੀ ਵੱਲੋਂ ਇੱਕ ਵਿਸ਼ੇਸ਼ ਮੁਹਿੰਮ ਚਲਾਈ ਗਈ ਹੈ ਨਸ਼ੇ ਤਸਕਰਾਂ ਤੇ ਮਾੜੇ ਅਨਸਰਾਂ ਦੇ ਵਿਰੁੱਧ, ਜਿਹਦੇ ਵਿੱਚ ਕਾਰਵਾਈ ਕਰਦੇ ਹੋਏ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ ਐਸਪੀਡੀ ਸਾਹਿਬ ਦੀ ਅਗਵਾਈ ਥੱਲੇ ਕਾਰਵਾਈ ਕਰਦੇ ਹੋਏ ਇੰਸਪੈਕਟਰ ਨਵਪ੍ਰੀਤ ਸਿੰਘ ਇੰਚਾਰਜ ਸੀ1 ਬਠਿੰਡਾ ਨੇ ਤੇ ਉਹਨਾਂ ਦੀ ਟੀਮ ਨੇ ਪਿੰਡ ਮੰਡੀ ਕਲਾਂ ਥਾਣਾ ਬਾਲਿਆਂਵਾਲੀ ਵਿੱਚ ਨਾਕਾਬੰਦੀ ਦੌਰਾਨ ਦੋ ਦੋਸ਼ੀਆਂ ਨੂੰ, ਜਰਨੈਲ ਸਿੰਘ ਪੁੱਤਰ ਮੋਹਣਾ ਸਿੰਘ ਅਤੇ ਨਰਦੇਵ ਸਿੰਘ ਪੁੱਤਰ ਹਰਪਾਲ ਸਿੰਘ, ਜੋ ਜਰਨੈਲ ਸਿੰਘ ਸਵਿਫਟ ਗੱਡੀ ਤੇ ਸੀਗਾ ਅਤੇ ਨਰਦੇਵ ਸਿੰਘ ਡਸਟਰ ਗੱਡੀ ਤੇ ਸੀਗਾ, ਇਹਨਾਂ ਨੂੰ ਜਦੋਂ ਕਾਬੂ ਕਰਕੇ ਜ਼ਾਬਤੇ ਮੁਤਾਬਕ ਕਾਰਵਾਈ ਕੀਤੀ ਤਾਂ ਦੋਨਾਂ ਗੱਡੀਆਂ ਵਿੱਚ ਭੁੱਕੀ ਚੂਰਾ ਪੋਸਤ ਕਰੀਬ 80 ਕਿੱਲੋ ਕਮਰਸ਼ੀਅਲ ਮਾਤਰਾ ਵਿੱਚ ਬਰਾਮਦ ਹੋਈ ਹੈ। ਇਹਨਾਂ ਦੋਸ਼ੀਆਂ ਵਿਰੁੱਧ ਮੁਕੱਦਮਾ ਨੰਬਰ 73 ਮਿਤੀ 10/9/24 ਥਾਣਾ ਬਾਲਿਆਂਵਾਲੀ ਵਿੱਚ ਦਰਜ ਕੀਤਾ ਗਿਆ ਵਾ। ਜਿਹੜੇ ਦੋਨੇ ਦੋਸ਼ੀ ਹੈ, ਜਰਨੈਲ ਸਿੰਘ, ਇਹਦੇ ਵਿਰੁੱਧ ਪਹਿਲਾਂ ਹੀ ਇੱਕ ਮੁਕੱਦਮਾ ਐਨਡੀਪੀਐਸ ਦਾ ਥਾਣਾ ਬਾਲਿਆਂ ਵਿੱਚ ਦਰਜ ਹੈ ਅਤੇ ਦੂਜੇ ਦੋਸ਼ੀ ਨਰਦੇਵ ਸਿੰਘ ਦੇ ਵਿਰੁੱਧ ਇੱਕ 307 ਦਾ ਅਤੇ ਭੁੱਕੀ ਚੋਰਾ ਪੁਲਿਸ ਦਾ ਇੱਕ ਮੁਕੱਦਮਾ ਨੰਬਰ 28/24 ਥਾਣਾ ਰਾਮਪੁਰ ਵਿੱਚ ਦਰਜ ਹੈ। ਇਸ ਮੁਕੱਦਮੇ ਦਰਜ ਕਰਕੇ ਇਹ ਦੋਸ਼ੀ ਸਮਾਨ ਕਿੱਥੋਂ ਲੈ ਕੇ ਆ ਰਹੇ ਸੀ, ਅੱਗੇ ਕਿਹਨੂੰ ਕਿਹਨੂੰ ਸਪਲਾਈ ਕਰ ਰਹੇ ਸੀ, ਉਹਦੀ ਅਸੀਂ ਪੜਤਾਲ ਕਰ ਰਹੇ ਹਾਂ ਤੇ ਹੋਰ ਰਿਕਾਰਡ ਇਹਨਾਂ ਦਾ ਵਾਚ ਰਹੇ ਹਾਂ।